ਸਤਿਕਾਰਯੋਗ 1313 ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਬਾਈ ਨਛੱਤਰ ਸਿੰਘ ਜੀ ਵੱਲੋਂ ਸਾਰੇ ਨਗਰ ਦੀ ਭਲਾਈ ਵਾਸਤੇ ਬਾਬੇ ਨਾਥਾਂ ਦੇ ਡੇਰੇ 'ਚ ਲੰਗਰ ਲਗਾਇਆ ਗਿਆ। ਸੰਗਤਾਂ ਨੇ ਸ਼ਰਧਾ ਨਾਲ ਸੇਵਾ ਕੀਤੀ। ਅਸੀਂ ਸਾਰੇ ਹੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਜੀ ਨਛੱਤਰ ਸਿੰਘ ਜੀ ਦਾ, ਜੋ ਵੀ ਸਾਡੇ ਸੇਵਾਦਾਰ, ਮੁੱਖ ਸੇਵਾਦਾਰ ਨੇ ਸਾਰਿਆਂ ਦਾ।
ਸਤਿਨਾਮ ਸਤਿਨਾਮ ਹੈ ਬੰਦਿਆ ਵਾਹਿਗੁਰੂ। ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਹੈ ਓ ਬੰਦਿਆ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।